ਕੀ ਨਾਮ ਹੈ ਜੀ?
ਭੋਲਾ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
ਨਾਂਗਲਾ ਜੀ।
ਅਹ ਕੀ ਕਹਿਣਾ ਚਾਹੋਗੇ, ਜਿਹੜਾ ਗਰੋਹ ਫੜਿਆ ਹੈਗਾ, ਸਾਰੀ ਜਾਣਕਾਰੀ।
ਇਹ ਗਰੋਧ ਬਹੁਤ ਚੰਗੀ ਗੱਲ ਹੋ ਗਈ ਜਿਹੜਾ ਫੜਿਆ ਗਿਆ ਜੀ। ਹੈਂ, ਧੰਨ ਭਾਗ ਹੈ ਜੀ ਇਹਨਾਂ ਦੇ ਵਿਚਾਰਿਆਂ ਨੇ ਜਿਹੜਾ ਨੇ ਫੜ ਲਿਆ, ਸਾਡੇ ਜਵਾਕਾਂ ਦੀ ਸੁਣ ਲਈ, ਸਾਡੀ ਸੁਣ ਲਈ ਗਰੀਬਾਂ ਦੀ। ਇੱਕ ਕਿੱਲਾ ਜ਼ਮੀਨ ਦਾ, ਦੋਵੇਂ ਮੁੰਡੇ ਮੇਰੇ ਦਿਹਾੜੀ ਤੇ ਜਾਂਦੇ ਨੇ, ਜਾ ਕੇ ਦਿਹਾੜੀ ਤੇ ਦਿਨ ਚੜ੍ਹੇ ਮੈਂ ਮੋਟਰ ਜਾ ਕੇ ਚਲਾਉਂਦਾ। ਕੱਲ੍ਹ ਜਦੋਂ ਮੈਂ ਗਿਆ ਜਾ ਕੇ ਮੋਟਰ ਦਾ ਤਾਰਾਂ ਕੱਟੀਆਂ ਪਈਆਂ ਇਹਨਾਂ ਨੇ। ਕੱਲ੍ਹ ਦਿਨੇ ਉਹਦੀ ਫੜ ਲਏ ਬੰਦੇ, ਵੇਚਣ ਆ ਰਹੇ ਤੇ ਤਾਂਬਾ, ਪਤਾ ਨਹੀਂ ਲਹਿਰੇ ਵੇਚਦੇ, ਪਤਾ ਨਹੀਂ ਮੂਨਕ ਵੇਚਦੇ, ਕਿੱਥੇ ਨਾ ਵੇਚਦੇ, ਰਾਹ 'ਚ ਫੜੇ ਗਏ ਜੀ। ਇਹਨਾਂ ਨੇ ਸਾਨੂੰ ਬੁਲਾਇਆ, ਕਹਿੰਦੇ ਤੁਹਾਡੀਆਂ ਤਾਰਾਂ ਜਿਹਦੀਆਂ ਜਿਹਦੀਆਂ ਖੁੱਲ੍ਹੀਆਂ ਨੇ, ਆਓ ਭਾਈ ਤੁਸੀਂ। ਅਸੀਂ ਕੱਲ੍ਹ ਦੇ ਆਏ, ਅੱਜ ਦੇ ਆਏ। ਇਹਨਾਂ ਨੇ ਵਿਚਾਰਿਆਂ ਧੰਨਵਾਦ, ਅਸੀਂ ਤਾਂ ਬਹੁਤ ਜ਼ਿਆਦਾ ਗਿਣਦੇ ਹਾਂ ਜੀ ਇਹਨਾਂ ਦੀ। ਖੈਰ ਪਿੰਡ ਦੇ ਵਿੱਚੋਂ, ਸਾਡੇ ਪਿੰਡ ਚੋਂ ਤਾਂ ਦੋ ਹਜ਼ਾਰ ਸੌ ਮੋਟਰ ਦੀ ਖੁੱਲ੍ਹ ਗਈ ਹੋਣੀ ਜੀ।
ਕਿੰਨੀਆਂ ਕੁ ਤਾਰਾਂ ਜਿਹੜੀਆਂ ਪਿੰਡਾਂ ਦੇ ਵਿੱਚੋਂ?
ਇਹ ਤਾਰਾਂ ਕੱਟਣ ਨਾਲ ਇੱਕ ਤਾਂ ਤੁਹਾਡਾ ਨੁਕਸਾਨ ਹੁੰਦਾ ਖੇਤ ਨਿਰਮਾਣ ਕਣੀ, ਦੂਜਾ ਤੁਹਾਡਾ ਪੈਸੇ ਦਾ ਵੀ ਨੁਕਸਾਨ ਹੁੰਦਾ ਨਾ,
ਹਾਂ, ਨੁਕਸਾਨ ਪੈਸੇ ਦਾ ਨੁਕਸਾਨ ਆਇਆ ਹੁੰਦਾ ਜੀ, ਜਿਵੇਂ ਖੜੇ ਟਾਈਮ ਪੈਸਾ ਜੇਬ 'ਚ ਹੈ ਨਹੀਂ ਤੀ, ਤਾਰ ਮੁੱਲ ਲੈ ਕੇ ਪਾਉਣੀ ਪੈਂਦੀ ਹੈ। ਸਾਨੂੰ ਤਾਂ ਬਹੁਤ ਜ਼ਿਆਦਾ ਔਖਾ ਹੋ ਰਿਹਾ ਤੀ।
ਤੇ ਖੇਤੀ ਨੂੰ ਪਾਣੀ ਦੇਣ ਤੋਂ ਵੀ ਤੁਸੀਂ ਵਾਂਝੇ ਰਹਿ ਜਾਂਦੇ ਕਈ ਦਿਨ।
ਬਾਂਝੇ ਜੀ ਜਿੰਨਾ ਕਹਿ ਦੋ, ਜਿਵੇਂ ਮੇਰਾ ਕੋਠਾ ਮੱਚ ਜਾਂਦਾ, ਮੈਂ ਗਰੀਬ ਬੰਦਾ, ਮੇਰੇ ਦਿਹਾੜੀ ਤੇ ਜਵਾਕ ਜਾਂਦੇ ਤੇ ਕਿੱਥੋਂ ਮੈਂ ਪਾਉਂਦਾ, ਪੰਜਾਹ ਹਜ਼ਾਰ ਰੁਪਇਆ ਲੱਗਦਾ।
ਪ੍ਰਸ਼ਾਸਨ ਦੀ ਕਾਰਵਾਈ ਤੋਂ ਖੁਸ਼ ਹੋ?
ਬਹੁਤ ਜ਼ਿਆਦਾ ਖੁਸ਼ ਹਾਂ ਜਿੰਨੇ ਕਹਿ ਦੋ ਹੱਦੋਂ ਬਾਰੇ ਜੀ। ਇਹਨਾਂ ਦੇ ਇਹੋ ਜਿਹੇ ਸੰਦ ਨੇ ਜਿਹੜੇ ਇਹਨਾਂ ਦੇ ਫੜੇ ਜਾਣ ਸਾਰੇ, ਬਹੁਤ ਧੰਨਵਾਦ ਕਰਾਂਗੇ ਅਸੀਂ ਸਾਰਾ ਪਿੰਡੇ ਆਪਦਾ, ਸਾਰੇ ਪਿੰਡੇ ਹੀ ਕਰਨਗੇ, ਏਰੀਏ ਕਰੂਗਾ ਸੰਗਰੂਰ ਜ਼ਿਲ੍ਹੇ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਜਿਹੜੇ ਚੋਰ ਗਰੋਹ ਫੜਿਆ ਉਹ ਕਿੱਥੋਂ ਫੜਿਆ, ਕੀ ਗੱਲਬਾਤ ਹੋਈ ਹੈ, ਸਾਰੀ ਜਾਣ।
ਉਹ ਸਰਦਾਰ ਐਸ ਐਚ ਓ ਕਰਮਜੀਤ ਸਿੰਘ ਜੀ ਅਤੇ ਚੌਂਕੀ ਇੰਚਾਰਜ ਰਣਜੀਤ ਸਿੰਘ ਚੋਟੀਆਂ ਜੀ। ਇਹ ਇੱਕ ਦਿਨ ਪਹਿਲਾਂ ਸਾਡੇ ਤਾਰਾਂ ਵੱਢੀਆਂ ਜੀ ਇਹਨਾਂ ਨੇ, ਦੋ ਇਹਨਾਂ ਮਿਲ ਕੇ ਇਹਨਾਂ ਟੀਮ ਬਣਾਈ ਆ ਜੀ। ਇਹ ਗਰੋਹ ਨੇ ਗਰੋਹ ਫੜਿਆ ਜੀ ਇਹਨਾਂ ਨੇ।
ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਹੇ ਸੀ?
ਇਹ ਤਾਂ ਬਹੁਤ ਲੰਬੇ ਟਾਈਮ ਤੋਂ ਕੰਮ ਕਰਦੇ ਨੇ ਜੀ।
ਕਿੰਨੇ ਕਿੰਨੇ ਕੁ ਖੇਤਾਂ ਦੀਆਂ ਹੋਰ ਚੋਰੀ ਹੋਈਆਂ?
ਇਹ ਤੋਂ ਘੱਟੋ ਘੱਟ ਇਹਨਾਂ ਨੂੰ ਕਈ ਸਾਲ ਹੋ ਗਏ ਜੀ।
ਚੋਰੀ ਕਰਕੇ ਕਿੱਥੇ ਵੇਚਦੇ ਸੀ ਇਹ?
ਉਹ ਕਦੇ ਇੱਥੇ ਲਹਿਰੇ ਵੀ ਵੇਚ ਦਿੰਦੇ ਤੇ ਜੀ, ਕਿਸਨਾਮ ਵੀ ਲੈ ਜਾਂਦੇ ਤੇ ਜੀ, ਰੇਹੜੀਆਂ ਨੂੰ ਵੇਚ ਦਿੰਦੇ ਤੇ ਜੀ।
ਕਿੰਨੇ ਕਿਸਾਨਾਂ ਦੀਆਂ ਤਾਰਾਂ ਵੱਢੀਆਂ ਗਈਆਂ ਤੁਹਾਡੇ?
ਸਾਡੇ ਤਾਂ ਤਿੰਨ ਚਾਰ ਸਾਲ ਹੋ ਗਏ ਜੀ ਲਗਾਤਾਰ ਵੜਦੇ ਨੂੰ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਪੁਲਿਸ ਨੇ ਗਰੋਹ ਫੜਿਆ ਹੈ?
ਅਸੀਂ ਤਾਂ ਜੀ ਐਸ ਐਚ ਓ ਕਰਮਜੀਤ ਸਿੰਘ ਅਤੇ ਚੌਂਕੀ ਇੰਚਾਰਜ ਚੋਟੀਆਂ ਰਣਜੀਤ ਸਿੰਘ ਦੇ ਧੰਨਵਾਦੀ ਹਾਂ, ਜਿਹੜਾ ਇਹ ਸਾਡਾ ਖੇਤ ਜਾਣਾ ਵੀ ਔਖਾ ਹੋ ਗਿਆ ਸੀਗਾ ਜੀ।
ਹਾਂ ਹਾਂ
ਕਿਉਂ ਡਰਦੇ ਤੇ ਅਸੀਂ ਜੀ ਵੀ ਕੱਲ੍ਹ ਨੂੰ ਕਦੇ ਪੰਜ ਸੱਤ ਬੰਦੇ ਨੇ ਕੁਛ ਮਾਰਨਾ। ਇਹਨਾਂ ਨੇ ਟੀਮ ਬਣਾਈ ਹੈ ਜੀ, ਇਹਨਾਂ ਨੇ ਗਰੋਹ ਕਾਬੂ ਕੀਤਾ ਜੀ।
ਸਰ, ਜਿਹੜਾ ਗਰੋਹ ਫੜਿਆ ਹੈਗਾ ਉਹ ਕੀ ਕੀ ਚੋਰੀ ਕਰਦਾ ਸੀ, ਸਾਰੀ ਡਿਟੇਲ 'ਚ ਜਾਣਕਾਰੀ ਦਿਓ, ਕਿੱਥੋਂ ਫੜਿਆ, ਕੀ ਗੱਲ।
ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਸੇ ਸੰਬੰਧ 'ਚ ਹੀ ਸਾਡੇ ਐਸ ਐਸ ਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ, ਇਹਨਾਂ ਵੱਲੋਂ ਮਾੜੇ ਅਨਸਰਾਂ ਨੂੰ ਵੀ ਕਾਬੂ ਕਰਨ ਲਈ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਅਤੇ ਸਾਡੇ ਏਰੀਏ ਦੇ ਵਿੱਚੋਂ ਇਹ ਕੰਪਲੇਂਟ ਆਉਂਦੀ ਸੀ ਵੀ ਸਾਡੀ ਮੋਟਰ ਦੀ ਤਾਰ ਚੋਰੀ ਹੋ ਗਈ ਜੀ, ਅਤੇ ਕਾਫੀ ਕੰਪਲੇਂਟਾਂ ਸਾਡੇ ਕੋਲ ਆਈਆਂ ਸੀਗੀਆਂ। ਇਸ ਨੂੰ ਧਿਆਨ 'ਚ ਰੱਖਦੇ ਹੋਏ ਕੱਲ੍ਹ ਸਾਨੂੰ ਉਦੋਂ ਉਸ ਸਮੇਂ ਸਫਲਤਾ ਮਿਲੀ ਹੈ। ਜਿਹੜਾ ਖੇਤਾਂ ਦੇ ਵਿੱਚੋਂ ਮੋਟਰਾਂ ਦੀਆਂ ਤਾਰਾਂ ਚੋਰੀ ਕਰਨ ਵਾਲਾ ਗਰੋਹ ਸੀਗਾ, ਉਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗੁਰਤੇਜ ਸਿੰਘ ਹੈ ਜੀ ਅਤੇ ਕਰਮਵੀਰ ਸਿੰਘ ਹੈ, ਕਰਮਜੀਤ ਸਿੰਘ ਹੈ। ਇਹ ਲੋਕਲ ਹੈਗੇ ਨੇ, ਇਸ ਏਰੀਏ ਦੇ ਰਹਿਣ ਵਾਲੇ ਨੇ ਅਤੇ ਸਾਰੇ ਜ਼ਿਮੀਂਦਾਰ ਨੇ। ਇਹਨਾਂ ਕੋਲ ਦੋ ਕੋਲੇ ਆਪਣੀ ਜ਼ਮੀਨ ਜਾਇਦਾਦ ਹੈਗੀ ਹੈ।
ਇਹ ਕਿਹੜੇ ਪਿੰਡ ਦੇ ਮਾਮਲਾ ਸੀ ਜਿਹੜਾ ਹੁਣ ਸਾਹਮਣੇ ਆਇਆ ਸੀ?
ਇਹ ਪਿੰਡ ਨਗਲੇ ਦਾ ਮਾਮਲਾ ਸੀਗਾ। ਨਗਲਾ, ਛਾਜਲੀ, ਗੋਬਿੰਦਗੜ੍ਹ ਦੇ ਕੁਛ ਨਾਲ ਨਾਲ ਖੇਤ ਨੇ, ਉਹ ਸਾਰੇ ਖੇਤਾਂ 'ਚੋਂ ਕੋਈ ਚੋਟੀਆਂ ਦੇ ਏਰੀਏ ਦੇ ਸੀ, ਉੱਥੋਂ ਇਹਨਾਂ ਨੇ ਚੋਰੀ ਕੀਤੀਆਂ ਸੀਗੀਆਂ। ਕੱਲ੍ਹ ਸਾਨੂੰ ਇਹਨਾਂ ਕੋਲੋਂ ਤਾਰ ਵੀ ਬਰਾਮਦ ਹੋ ਗਈ, ਅਸੀਂ ਇਹਨਾਂ ਨੂੰ ਮੌਕੇ 'ਤੇ ਗ੍ਰਿਫਤਾਰ ਵੀ ਕਰ ਲਿਆ। ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਪੇਸ਼ ਕਰਨ ਤੋਂ ਬਾਅਦ ਰਿਮਾਂਡ ਲਵਾਂਗੇ। ਜੋ ਵੀ ਇਹਨਾਂ ਦਾ ਤਰੀਕਾ ਵਾਰਦਾਤ, ਜਿੱਥੇ ਕਿਤੇ ਵੇਚਣ ਦਾ ਕੋਈ ਹੈ ਇਹਨਾਂ ਦਾ, ਕਿੱਥੇ ਜਾ ਕੇ ਵੇਚ ਰਹੇ ਨੇ। ਅਤੇ ਪਿੰਡ ਦੇ ਲੋਕ ਵੀ ਸਾਡੇ ਕੋਲ ਕਾਫੀ ਆਏ ਸੀਗੇ। ਇਸ ਸਾਡੇ ਕਾਰਵਾਈ ਨਾਲ ਲੋਕਾਂ ਨੂੰ ਬੜੀ ਸ਼ਾਂਤੀ ਮਿਲੀ ਹੈ ਅਤੇ ਬੜੇ ਸੰਤੁਸ਼ਟ ਨੇ, ਕਿਉਂਕਿ ਲੋਕਾਂ ਦੇ ਵਿੱਚ ਡਰ ਸੀਗਾ ਵੀ ਜੇ ਅਸੀਂ ਖੇਤ ਜਾਵਾਂਗੇ ਰਾਤ ਨੂੰ ਤਾਂ ਕਿਤੇ ਇਹ ਸਾਡੇ ਨਾਲ ਕੋਈ ਇਸ ਤਰ੍ਹਾਂ ਦਾ ਕਾਰਾ ਨਾ ਕਰ ਦੇਣ ਜਿਹਦੇ ਨਾਲ ਸਾਡਾ ਕੋਈ ਜਾਨੀ ਖਤਰਾ ਹੋ ਸਕੇ।
ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਦਰਜ ਹੈ ਜੀ ਚੋਰੀ ਦੇ?
ਇਹਨਾਂ 'ਤੇ ਪਰਚੇ ਦਰਜ ਨੇ ਜੀ, ਪਹਿਲਾਂ ਹੀ ਪਰਚੇ ਦਰਜ ਨੇ, ਸ਼ਰਾਬ ਦੇ ਵੀ ਹੈਗੇ ਆ ਅਤੇ ਚੋਰੀ ਦੇ ਪਰਚੇ ਵੀ ਦਰਜ ਨੇ।
ਸਾਰੇ ਨਸ਼ੇ ਵਾਲੇ ਨੇ ਜੀ, ਇਹ ਨਸ਼ੇ ਵਾਲਾ ਗਰੋਹ ਹੈ।
ਇਹ ਹਾਂ, ਇਹ ਥੋੜ੍ਹਾ ਮੋਟਾ ਨਸ਼ਾ ਨੁਸ਼ਾ ਕਰਦੇ ਨੇ।